ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਰਗੜਾ, ਜਿਹਨੂੰ ਆਪਾਂ ਪੰਜਾਬੀ 'ਚ ਦੇਸੀ ਸਰਦਾਈ ਵੀ ਕਹਿ ਦਿੰਦੇ ਆ। ਇਹਦੇ ਵਾਸਤੇ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ? ਬਦਾਮ ਆ, ਕਾਜੂ ਆ, ਮਗਜ਼ ਆ, ਖਸਖਸ ਆ, ਲੌਂਗ ਆ, ਛੋਟੀ ਇਲਾਇਚੀ ਆ ਤੇ ਗੁਲਾਬ ਦੀਆਂ ਪੱਤੀਆਂ ਵਾ। ਇਹ ਸਮਾਨ ਤੁਸੀਂ ਲੈ ਆਉਣਾ ਵਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਬਦਾਮ, ਜੇ ਮਤਲਬ ਜਿਹੜਾ ਵੀ ਭਲਵਾਨ ਵਾ ਉਹ ਤਾਂ ਪੰਜਾਹ ਕੁ ਬਦਾਮ ਵੀ ਰਗੜ ਸਕਦਾ ਵਾ, ਜਿਹੜਾ ਆਪਣੀ ਡਾਈਟ ਦੇ ਅਕੋਰਡਿੰਗ ਤੁਸੀਂ ਬਣਾ ਸਕਦੇ ਆ। ਆਪਾਂ ਪੰਜਾਹ ਬਦਾਮ ਪਾਏ ਆ।
ਸਮਾਨ ਪਾਈ ਦਾ ਸਾਰਾ। ਬੋਲ ਬੋਲ ਕੇ।
ਫਿਰ ਪਾਇਆ ਜੀ ਆਪਾਂ ਗੁਲਾਬ ਦੀਆਂ ਪੱਤੀਆਂ। ਫਿਰ ਪਾ ਲਏ ਆਪਾਂ ਕਾਜੂ, ਇਲਾਇਚੀ, ਲੌਂਗ, ਖਸਖਸ,
ਚਿੱਟੀ ਵੀ ਲੈ ਸਕਦੇ, ਕਾਲੀ ਵੀ।
ਫਿਰ ਪਾਏ ਆਪਾਂ ਜੀ ਕਾਜੂ,
ਮਗਜ।
ਮਗਜ਼ ਸੌਰੀ,
ਚਾਰ ਤਰ੍ਹਾਂ ਦੇ ਮਗਜ। ਮਿਸ਼ਰੀ ਵਾਲੇ।
ਮਿਸ਼ਰੀ ਬਾਅਦ ਚ। ਫਿਰ ਪਾਈ ਜੀ ਆਪਾਂ ਸੌਂਫ।
ਪਾ ਦੇਗਾ, ਠੰਡੀ ਹੁੰਦੀ ਵਾ।
ਨਹੀਂ ਸਾਰੀ।
ਬਹੁਤ।
ਬਹੁਤ।
ਥੋੜੀ ਤੇਜ਼ ਨਾਲ।
ਲਓ ਜੀ, ਆਪਣਾ ਰਗੜਾ ਬਣ ਕੇ ਤਿਆਰ ਹੋ ਚੁੱਕਿਆ ਵਾ। ਹੁਣ ਇਹਨੂੰ ਆਪਾਂ ਕੱਪੜੇ ਛਾਣ ਕਰਾਂਗੇ ਕੱਪੜੇ 'ਚ। ਮਲ ਮਲ ਦਾ ਕੱਪੜਾ ਲੈ ਕੇ ਤੁਸੀਂ ਉਹਦੇ ਵਿੱਚ ਨਿਚੋੜ ਲੈਣਾ ਵਾ। ਬਾਅਦ ਤੁਸੀਂ ਇਸ ਚੀਜ਼ ਨੂੰ ਕਰ ਲੈਣਾ ਵਾ। ਤੁਸੀਂ ਓਨਾ ਟਾਈਮ ਨਿਚੋੜਨਾ ਵਾ ਜਿੰਨਾ ਟਾਈਮ ਆਪਣਾ ਪਾਣੀ ਜਿਹੜਾ ਸਾਫ਼ ਨਾ ਨਿਕਲੇ ਚੰਗੀ ਤਰ੍ਹਾਂ। ਬਸ ਕਰ। ਆਪਣਾ ਰਗੜਾ ਬਣ ਕੇ ਤਿਆਰ ਹੋ ਚੁੱਕਿਆ ਜੀ। ਇਹਦੇ ਵਿੱਚ ਤੁਸੀਂ ਭੁੱਲ ਕੇ ਵੀ ਕਦੇ ਵੀ ਗਲਤੀ ਨਾ ਕਰੋ ਤੁਸੀਂ ਖੰਡ ਪਾਓ। ਹਮੇਸ਼ਾ ਹੀ ਤੁਸੀਂ ਸ਼ੱਕਰ ਯੂਜ਼ ਕਰੋ। ਤੁਸੀਂ ਸ਼ੱਕਰ ਬਹੁਤ ਵਧੀਆ ਵਾ ਆਪਣੇ ਭਲਵਾਨਾਂ ਲਈ। ਤੁਸੀਂ ਹਮੇਸ਼ਾ ਹੀ ਸ਼ੱਕਰ ਹੀ ਪਾ ਕੇ ਤੁਸੀਂ ਪੀ ਕੇ ਤੁਸੀਂ ਇੰਨਾ ਹੀ ਬਣਾਇਓ ਜਿੰਨਾ ਕੁ ਤੁਸੀਂ ਪੀ ਸਕੋ। ਧੰਨਵਾਦ।